ਕਿਸਾਨਾਂ ਨਾਲ ਖੜਨ ਵਾਲੀ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਮੋੜ ਤੋਂ ਸੀਐਮ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਵਿਸ਼ਵਾਸ ਹੈ ਜਿਹੜਾ ਮੋੜ ਤੋਂ ਕਿਸਾਨਾਂ ਦੇ ਨਾਲ ਜਤਾਇਆ ਦੱਸਿਆ ਕਿ ਪੂਰਾ ਮਾਮਲਾ ਉੱਤਰਾਖੰਡ ਤੋਂ ਸਾਹਮਣੇ ਆ ਰਿਹਾ ਹੈ ਤੇ ਸੁਖਵੀਰ ਸਿੰਘ ਬਾਦਲ ਉਤਰਾਖੰਡ ਦੇ ਸੀਐਮ ਨੂੰ ਮਿਲੇ ਤੇ ਉੱਥੇ ਹੀ ਪੁਸ਼ਕਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਤੇ ਕਿਸਾਨਾਂ ਦੇ ਮੁੱਦੇ ਉੱਤੇ ਗੱਲਬਾਤ ਹੋਈ ਦੱਸਦੀ ਹੈ ਕਿ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਕਿਸਾਨਾਂ ਦੇ ਮੁੱਦੇ ਉੱਤੇ ਗੱਲਬਾਤ ਹੋਈ ਤੇ ਚਰਚਾ ਹੋਈ ਤੇ ਜਿਸ ਤੋਂ ਬਾਅਦ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਆਂ ਪੂਰੇ ਮੁੱਦੇ ਲੈ ਕੇ ਸੁਣਦੇ ਆ ਸਕੂਰ ਸਿੰਘ ਬਾਦਲ ਦਾ ਕੀ ਕਹਿਣਾ ਤਾਂ ਗਿਆਨ ਗੋਧਲੀ ਸਾਹਿਬ ਗੁਰਦੁਰਾ ਸਾਹਿਬ ਦਾ ਇਸ਼ੂ ਸੀ ਜਿਹੜਾ ਕਾਫੀ ਦੇਰ ਤੋਂ ਚੱਲ ਰਿਹਾ ਹੈ ਸਿੱਖ ਕੌਮ ਦੇ ਬੜੇ ਸੈਂਟੀਮੈਂਟਸ ਜੁੜੇ ਆ ਉਸ ਥਾਂ ਨਾਲ ਤੇ सीएम साहब ਨੇ ਸ਼ਾਨੂੰ ਸ਼ੋਰ ਕੀਤਾ ਹੈ ਕਿ ਜਲਦੀ ਹੀ ਉਹ ਐਜੀਪੀਸੀ ਦੀ ਕਮੇਟੀ ਨੂੰ ਵਿਜ਼ਿਟ ਕਰਾਉਣਗੇ ਜਗਾ ਸਿਲੈਕਸ਼ਨ ਵਾਸਤੇ ਤੇ ਉਹਦੇ ਬਾਅਦ ਜਲਦੀ ਜਲਦੀ ਉਹ ਫੈਸਲਾ ਕਰਕੇ ਸਿੱਖ ਕਮਿਊਨਿਟੀ ਦੀ ਜੋ ਭਾਵਨਾ ਹੈ ਉਹਨੂੰ ਪੂਰੀ ਕਰਦੇ ਹੋਏ ਉਹ ਸਥਾਨ ਜ਼ਰੂਰ ਅਲਾਟ ਕਰਨਗੇ ਉਹ ਦੇਖ ਕੇ ਕਿ ਜਿਹੜਾ ਬੈਸਟ ਐਜੀਪੀਸੀ ਦੇ ਅਪਰੂਵਲ ਤੇ ਹੁੰਦਾ ਦੂਜੀ ਗੱਲ ਸਾਡੇ ਕੋਲੇ ਜਦੋਂ ਅਸੀਂ ਬਾਸਪੁਰ ਗਏ ਸੀ ਉਤਰਾੰਚਲ ਦੇ ਕਈ ਕਿਸਾਨ ਆਏ ਜਿਨ੍ਹਾਂ ਦੀ ਜ਼ਮੀਨਾਂ ਦੀ ਸਮਸਿਆ ਆ ਗਈ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਆ ਸਾਰਾ ਜੰਗਲ ਹੁੰਦਾ ਸੀ 50 ਸਾਲ 60 ਸਾਲ 70 ਸਾਲ ਪਹਿਲੇ ਪੰਜਾਬ ਦੇ ਕਿਸਾਨ ਆਏ ਜੰਗਲਾਂ ਨੂੰ ਵਾਦ ਕੀਤਾ ਅੱਜ ਲੀਸ ਤੇ ਲਤੀ ਜਮੀਨ ਤੇ ਅੱਜ ਉਹ ਉਹ ਜਿਹੜੀ ਸਿਚੁਏਸ਼ਨ ਹੈ ਜੀ ਹੋ ਗਈ ਕੋਈ 70 ਸਾਲ 60 ਸਾਲ ਬਾਅਦ ਜੋ ਇਹਨਾਂ ਦੇ ਵਿੱਚ ਪ੍ਰੋਬਲਮਸ ਆ ਗਈਆਂ ਲੈਣ ਦੀਆਂ ਪਟਾਖਾ ਉਹਨਾਂ ਦੇ ਪਟੇ ਖਤਮ ਹੋ ਗਏ ਜਾਂ ਕੁਝ ਹੋ ਗਿਆ ਤਾਂ ਜਿਹੜੇ 70 70 ਸਾਲ ਬਾਹਰੇ ਆ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਉਹਨਾਂ ਨੂੰ ਉਜੜਿਆ ਜਾਏਗਾ ਸੋ ਉਹ ਕਿਸਾਨ ਸਾਡੇ ਕੋਲ ਆਏ ਤੇ ਅਸੀਂ ਉਹ ਇਸ਼ੂ ਵੀ ਅਸੀਂ ਬਾਸਪੁਰ ਦੇ ਕਿਸੇ ਸੂਧ ਫਾਰਮ ਦਾ ਅਸੀਂ ਚੀਮ ਮਿਸਟਰ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਸਾਨੂੰ ਸਾਡੀ ਗੱਲ ਸੁਣੀ ਤੇ ਉਹਨੇ ਸ਼ੋਰ ਕੀਤਾ ਕਿ ਮੈਂ ਆਪ ਪਰਸਨਲੀ ਇੰਟਰਸਟ ਲੈ ਕੇ ਇਹਦਾ ਸੋਲੂਸ਼ਨ ਜ਼ਰੂਰ ਕਰ ਦੂੰਗਾ ਲੰਬੇ ਸਮੇਂ ਤੋਂ ਇਹ ਲੋਕ ਬੈਠੇ ਹੋਣੇ 70 ਸਾਲ ਤੋਂ ਵੱਧ ਹੋ ਗਏ ਇਹ ਕੋਈ ਸਾਜ਼ਿਸ਼ ਨਜ਼ਰ ਆਉਂਦੀ ਹੈ ਕਿਉਂਕਿ ਡਾਰੇ ਬਣਿਆ ਹੋਇਆ ਨਹੀਂ ਸਾਜ਼ਿਸ਼ ਦੀ ਗੱਲ ਨਹੀਂ ਹੈ ਮੈਂ ਤਾਂ ਇੰਨਾ ਹੀ ਕਹਿਣਾ ਚਾਹਣਾ ਹੈ ਕਿ ਸਾਨੂੰ ਜਦੋਂ ਕੇਸ ਸਾਡੇ ਕੋਲੇ ਆਇਆ ਆ ਸਾਰੀ ਕਮਿਊਨਿਟੀ ਕਿਉਂਕਿ ਜਿੱਥੇ ਵੀ ਸਿੱਖ ਬਸਿਆ ਦੇਸ਼ ਵਿੱਚ ਉਹ ਆਸ ਰੱਖਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਅਸੀਂ ਪਿਛਲੀ ਵਾਰ ਉੱਤਰ ਪ੍ਰਦੇਸ਼ ਦੇ ਕਿਸਾਨਾਂ ਨੂੰ ਵੀ ਸਮੱਸਿਆ ਸੀ ਅਸੀਂ ਉੱਤਰ ਪ੍ਰਦੇਸ਼ ਦੇ ਸੀਐਮ ਯੋਗੀ ਜੀ ਨੂੰ ਮਿਲੇ ਅਸੀਂ ਉਹਨਾਂ ਨੇ ਮੈਨੂੰ ਬੜੀ ਧੰਨਵਾਦ ਕਰਨਾ ਉਹਨਾਂ ਨੇ ਉਹ ਸਮੱਸਿਆ ਹੱਲ ਕਰ ਦਿੱਤੀ ਸੋ ਆਹ ਸਮੱਸਿਆ ਹੁਣ ਕਿਉਂਕਿ ਉੱਤਰ ਪ੍ਰਦੇਸ਼ ਚੋਂ ਆਹ ਸੂਬਾ ਨਿਕਲ ਗਿਆ ਸੋ ਇਸ ਕਰਕੇ ਆਹ ਜਿਹੜੇ ਨਿਕਲਦੇ ਕਾਰਨ ਉਹ ਹੁਣ ਸਾਡੇ ਕੋਲੇ ਆ ਕੇ ਆਏ ਤੇ ਅਸੀਂ ਉਹਨਾਂ ਨੂੰ ਡੈਲੀਗੇਸ਼ਨ ਲੈ ਕੇ ਆ ਪਰ ਮੈਨੂੰ ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਰੀ ਸੀ ਸਮਝੀ ਤੇ ਉਹ ਕਹਿੰਦੇ ਪੋਜੀਟਿਵ ਬਲੰਕ ਕਿਹਾ ਕਿ ਮੈਂ ਕੀ ਬਣਾ ਕਿ ਉਹ ਜਲਦੀ ਕਰ ਲੈਣਗੇ ਥੈਂਕ ਯੂ